ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਕੱਟੀਆਂ ਨੇ, ਇੱਕ ਗੱਬਣ ਵੱਛੀ ਆ ਬਾਈ, ਇੱਕ ਹੀਪਰ ਆ ਤੇ ਇੱਕ ਵਹਿੜ ਸੂਣ ਵਾਲੀ ਆ, ਦਿਨ ਲੈਂਦੀ ਆ 10। ਆਓ ਪੁੱਛ ਲੈਣੇ ਬਾਈ ਤੁਹਾਡੇ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂ, ਬਹੁਤ ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਗੁਰਪ੍ਰੀਤ ਸਿੰਘ ਆ, ਪਿੰਡ ਜੈਮਲ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਰਹਿ ਗਿਆ ਵੀ ਆਪਣਾ।
ਜ਼ਿਲ੍ਹਾ? ਤਹਿਸੀਲ ਬਾਈ?
ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਇਧਰੋਂ ਤਪਾ ਰਹਿ ਗਿਆ, ਇਧਰੋਂ ਭਦੌੜ ਰਹਿ ਗਿਆ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ।
97806 71008।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਕੱਟੀ ਦੇਖਦੇ, ਕਿੰਨੀ ਕੁ ਉਮਰ ਹੈ ਜੀ?
ਇਹ ਬਾਈ ਸਾਲ ਕੁ ਦੀ ਹੈ।
ਠੀਕ ਆ ਬਾਈ।
ਹਾਂ।
ਕਿਹੜੇ ਟੀਕੇ ਦੀ ਆ?
ਇਹ ਟੀਕਾ ਨਹੀਂ ਕਨਫਰਮ ਡਾਕਟਰ।
ਠੀਕ ਆ, ਮਾਂ ਦਾ ਦੁੱਧ ਪਤਾ ਬਾਈ?
ਮਾਂ ਆਪਣੇ ਘਰੇ ਹੀ ਖੜੀ ਆ ਵੀਰੇ ਦੀ, ਡਬਲ ਵਾਲਾ ਝੋਟੀ।
ਠੀਕ ਆ।
ਲਿਆਂਦੀਆਂ ਆਪਾਂ।
ਝੋਲੀ ਬੜੀ ਚੰਗੀ ਆ ਹਨਾ?
ਹਾਂ ਹਾਂ।
ਤੋਰ ਦੀ ਇੱਕ ਰਹਿੰਦੀ ਆ?
ਹਾਂ ਹਾਂ, ਤੋਰ ਦਿੰਦੇ।
ਤੋਰ ਦੋ ਮਾੜੀ ਆ, ਬਾਹਰ ਦਾ ਭੇੜ ਦੋ ਬਾਈ। ਕੱਦ ਬੈੱਡ ਚੰਗਾ ਤੇ ਟੀਕਾ ਮੇਰੇ ਹਿਸਾਬ ਨਾਲ ਛੇਤੂ ਹੀ ਲੈ ਲੂ ਹਨਾ?
ਹਾਂ ਬਈ ਡਾਕਟਰ।
ਤਿਆਰੀ ਹੋਈ ਆ, ਥੋੜੀ ਜੀ ਸਮਾਈ ਭਾਲਦੀ ਆ ਬਈ, ਟੀਕਾ ਛੇਤੂ ਹੀ ਲੈ ਲੂ। ਤੋਰਾ ਤਾਰਾ ਚੰਗਾ, ਕੱਦ ਬੈੱਡ ਚੰਗਾ, ਫੇਸ ਚੰਗਾ, ਚੰਗੀ ਆ ਬਈ। ਸਿੰਗ ਵੀ ਨੇੜੋਂ ਮੋੜੂਗੀ, ਮੋੜਦੀ ਆਉਂਦੀ ਆ ਸਿੰਗ ਕਰਮ ਵਾਲੀ। ਤੇ ਕੀ ਮੁੱਲ ਆ ਇਹਦਾ ਬਈ?
ਇਹ ਡਾਕਟਰ ਮੁੱਲ 25,000 ਆ ਬਈ।
ਮਾਨਤਾਨ ਹੋ ਜਾ?
ਮਾਨਤਾਨ ਹੋ ਜੂ।
25,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਅੱਗੇ ਵੀਰੇ 2 ਨੰਬਰ ਤੇ, ਕਿੰਨੀ ਕੁ ਉਮਰ ਹੈ ਜੀ?
ਇਹ ਖੀਰੀ ਆ ਵੀਰੇ, ਇਹ 13 ਕੁ ਮਹੀਨੇ ਦੀ ਆ।
13 ਮਹੀਨਿਆਂ ਦੀ ਹੈ। ਠੀਕ ਆ।
ਇਹ ਤਾਰਾਂ ਦੇ ਟੀਕਾ ਦੀ, ਟੀਕਾ ਭਰਾਇਆ ਨਹੀਂ ਹਜੇ।
ਇਹਦੀ ਮਾਂ ਦਾ ਦੁੱਧ ਬਾਈ?
ਇਹਦੀ ਮਾਂ ਥੱਲੇ 16 ਲੀਟਰ ਦੁੱਧ ਆ ਵੀ, ਆਪਣੇ ਘਰੇ ਹੀ ਖੜੀ ਆ ਝੋਟੀ। ਦੂਜਾ ਸੂਆ ਸੂਣਾ ਉਹਨੇ।
ਠੀਕ ਆ ਬਾਈ, ਤੋਰ ਦੇ ਮਾੜੀ ਜੀ। ਫੇਸ ਚੰਗਾ, ਸਿੰਗ ਬਹੁਤ ਚੰਗਾ ਬਾਈ, ਨੇੜੋਂ ਹੀ ਮੋੜੂਗੀ ਤੇ ਚੰਗੀ ਆ ਝੋਟੀ ਬਾਈ, ਤੇ ਰਾਜੀ ਰੂਜੀ ਆ, ਪਿੱਠ ਪੁੜਾ ਬਹੁਤ ਚੰਗਾ, ਤੋਰਾ ਤਾਰਾ ਵੀ ਚੰਗਾ। ਕੀ ਮੁੱਲ ਇਹਦਾ ਜਾਇਜ਼ ਆ?
ਇਹਦਾ ਡਾਕਟਰ 32,000 ਰੁਪਇਆ।
ਮਾਨਤਾਨ ਹੋ ਜੂ?
ਮਾਨਤਾਨ ਹੋ ਜੂ।
32,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਇਹਦੀ ਮਾਂ ਦੇਖ ਲਓ, ਬਹੁਤ
ਬਾਈ ਦੇ ਬਾਈ ਘਰ ਦੀਆਂ ਝੋਟੀਆਂ ਹਨਾ, ਤੇ ਮਤਲਬ ਖਰੀਦੀਆਂ ਵੀ ਨਹੀਂ ਹੈਗੀਆਂ। ਇਹਦੀ ਮਾਂ ਵੀ ਬਾਈ ਕੋਲੇ ਹੈਗੀ ਆ, ਉਹਦੀ ਮਾਂ ਵੀ ਹੈਗੀ ਆ। ਇਹ ਮਨੱਤੀ ਦੀ ਇਹ ਝੋਲੀ ਬੜੀ ਚੰਗੀ ਆ ਯਾਰ ਹਨਾ।
ਹਾਂ।
ਥਣ ਬਹੁਤ ਚੰਗਾ ਬਾਈ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਲੈ ਕੀ ਬਾਤ ਆ। ਅੱਗੇ ਬਾਈ ਵੱਛੀ ਗੱਭਣ?
ਇਹ 4 ਮਹੀਨੇ ਦੀ ਗੱਭਣ।
ਚੈੱਕ ਪਾਸ?
ਚੈੱਕ ਪਾਸ, ਹਾਂ।
ਅਗਲਾ ਆਪਦੀ ਕਰਾ ਲਿਆ ਨਾ ਬਾਈ?
ਹਾਂ, ਅਗਲਾ ਕਰਾ ਕੇ ਲੈ ਕੇ ਜਾਵੇ।
ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਮਾਂ ਥੱਲੇ 26 ਲੀਟਰ ਚਵਾ ਡਾਕਟਰ ਆਪਾਂ ਇਹਦੇ।
ਠੀਕ ਆ ਬਾਈ। ਤੇ ਕੀ ਮੁੱਲ ਇਹਦਾ ਜਾਇਜ਼ ਆ?
ਇਹਦਾ ਬਾਅਦ ਦੇਣ ਲੈਣ ਵਾਲਾ ਡਾਕਟਰ 38,000 ਰੁਪਇਆ।
38,000 ਰੁਪਇਆ, ਮਾਨਤਾਨ ਹੋ ਜੂ?
ਮਾਨਤਾਨ ਹੋ ਜੂ।
38,000 ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਨਤਾਨ ਜ਼ਰੂਰ ਹੋ ਜੂ। ਝੋਲੀ ਦਿਖਾਉਂਦੇ ਆ, ਝੋਲੀ ਬੜੀ ਚੰਗੀ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ।
ਠੰਡੀ ਸੀ।
ਠੰਡੀ ਠੁੰਡੀ ਫੁੱਲ ਆ ਹਨਾ। ਠੀਕ ਆ ਬਾਈ, ਮੁੱਲ 38,000 ਰੁਪਇਆ, ਮਾਨਤਾਨ ਜ਼ਰੂਰ ਹੋ ਜੂ।
ਅੱਗੇ ਵੀਰੇ ਹੀਪਰ ਵੱਛੀ?
ਹੀਫਰ ਆ ਵੀਰੇ, 10 ਕੁ ਮਹੀਨੇ ਦੀ।
ਅੱਛਾ।
ਹਾਂ, ਆਹ ਗਾਂ ਦੀ ਹੈ।
ਇਸ ਗਾਂ ਦੀ ਵੀ ਹੈ।
ਇਸੇ ਗਾਂ ਦੀ।
ਠੀਕ ਆ। ਕਿੰਨਾ ਦੁੱਧ ਹੈ ਜੀ ਮਾਂ ਥੱਲੇ ਦੇ?
ਇਹ ਥੱਲੇ ਵੀਰੇ ਆ ਭਾਈ ਦੋ ਦੰਦ ਥੱਲੇ, ਦੋ ਦੰਦ ਹੋਈ ਆ ਇਹ। ਤੇ ਸੂਣ ਵਾਲੀ ਆ ਦੁਬਾਰੇ।
ਠੀਕ ਆ।
ਪਹਿਲਾਂ ਥੱਲੇ ਦੇ ਥੱਲੇ ਤੋਂ ਹੋਇਆ 27 28 ਲੀਟਰ ਆਪਾਂ।
ਠੀਕ ਆ। ਫੇਸ ਬੜਾ ਪਿਆਰਾ ਯਾਰ, ਹਨਾ?
ਹਾਂ ਹਾਂ।
ਬੋਦੀ ਬਾਦੀ ਚੰਗੀ ਆ, ਸਨੱਖਪਣਾ ਵੱਛੀ ਦੇ ਵਿੱਚ ਬਹੁਤ ਚੰਗਾ ਬਾਈ। ਤੇ ਕੀ ਮੁੱਲ ਇਹਦਾ ਜਾਇਜ਼ ਆ ਫਿਰ?
ਇਹਦਾ 20,000 ਆ।
ਮਾਣ ਤਾਣ ਹੋ ਜੂ?
ਮਾਣ ਤਾਣ ਹੋ ਜੂ।
20,000 ਰੁਪਿਆ ਮੁੱਲ ਆ, ਮੌਕੇ ਤੇ ਜਿਹੜਾ ਮਾਣ ਤਾਣ ਜ਼ਰੂਰ ਹੋ ਜੂ। ਚੰਗੀ ਆ ਵੱਛੀ, ਸੁਨੱਖੀ ਆ, ਰੰਗ ਰੂਪ ਚੰਗਾ, ਝੋਲੀ ਝੋਲੀ ਵੀ ਚੰਗੀ ਆ ਬਾਈ। ਫੇਸ ਬੜਾ ਪਿਆਰਾ ਕਰਮਾਂ ਵਾਲੀ ਦਾ। ਅੱਗੇ ਵੀਰੇ ਵੈੜ।
ਕਰਦੀ ਆ, ਮੰਨਦੀ ਆ ਤਕਲੀਫ।
ਅੱਛਾ।
ਤੁਰਨ ਚ, ਹਾਂ।
ਨਹੁੰ ਟੁੱਟ ਗਿਆ ਸੀ ਇਹਦਾ?
ਹਾਂ, ਪਿਛਲਾ ਨਹੁੰ।
ਕਿੰਨੇ ਕੁ ਦਿਨ ਲੈਂਦੀ ਆ ਬਾਈ?
ਇਹ 10 ਦਿਨ ਤਾਂ ਡਾਕਟਰ, ਇਹ ਦਿਨ ਪੂਰੇ ਹੋਣ ਤੇ ਰਹਿੰਦੇ ਆ।
ਅੱਛਾ ਬਾਈ।
ਬਾਕੀ ਦੇਖੋ ਉੱਤੇ ਹਜੇ ਕਿੰਨੇ ਦਿਨ ਲੈ ਜੂ।
27 28 ਲੀਟਰ ਦਿੱਤਾ ਫਿਰ ਇਹਨੇ ਦੁੱਧ। ਪ੍ਰਿੰਟ ਚੰਗਾ, ਕੱਦ ਵਿੱਡ ਚੰਗਾ, ਦੋ ਦੰਦ ਆ ਬਾਈ।
ਦੋ ਦੰਦ ਹੀ ਆ ਇਹ।
ਤੇ ਅਡਰ ਨੇੜੇ ਤੋਂ ਚੈੱਕ ਕਰਵਾਉਂਦੇ, ਥੋੜਾ ਥੋੜਾ ਬਣਾਉਣਾ ਸਟਾਰਟ ਕਰਿਆ, ਬਣਾਊਗੀ ਚੰਗਾ, ਜਿਹੜੇ ਹਿਸਾਬ ਨਾਲ ਬਾਈ ਨੇ ਦੁੱਧ ਦਾ ਰਿਕਾਰਡ ਦੱਸਿਆ ਨਾ।
ਕੇ ਸੂਟ ਜਮਾ।
ਆਹ ਨਹੁੰ ਟੁੱਟਿਆ ਵੀਰ?
ਹਾਂ, ਆਹ ਨਹੁੰ ਟੁੱਟਿਆ ਹੋਇਆ ਬਈ।
ਠੀਕ ਆ ਬਾਈ।
ਇਹ ਨਹੁੰ ਦੀ ਤਕਲੀਫ ਜੀ ਮੰਨ ਕੇ ਥੋੜੀ ਜਿਹੀ ਹੋ ਗਈ ਸੀ, ਉਹ ਤਾਂ।
ਫੇਸ ਵੀ ਚੰਗਾ, ਰਾਜੀ ਰੂਜੀ ਫੁੱਲ ਆ ਬਾਈ। ਮੁੱਲ ਕੀ ਹੈ ਜਾਇਜ਼?
ਮੁੱਲ ਇਹਦਾ ਲੱਖ ਰੁਪਿਆ ਡਾਕਟਰ।
ਮਾਣ ਤਾਣ ਹੋ ਜੂ?
ਮਾਣ ਤਾਣ ਹੋ ਜੂ।
ਲੱਖ ਰੁਪਿਆ ਮੁੱਲ ਆ ਬਾਈ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।